ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ Creamy Garlic Mashroom ਦੀ ਸਬਜ਼ੀ, ਜੋ ਕਿ ਬਹੁਤ ਹੀ ਵਧੀਆ ਬਣਦੀ ਹੈ, ਜਿਸ ਨੂੰ ਕਿ ਤੁਸੀਂ ਰੋਟੀ ਨਾਲ, ਪਰੌਂਠੇ ਨਾਲ ਵੀ ਖਾ ਸਕਦੇ ਹੋ। ਜੋ ਮੈਂ ਗਾਰਲਿਕ ਮਸ਼ਰੂਮ ਦੀ ਸਬਜ਼ੀ ਵਾਸਤੇ ਸਮਾਨ ਲਿਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਸਾਬਤ ਮਸ਼ਰੂਮ ਲਈਆਂ ਸੀਗੇ। ਇਹ ਮੈਂ ਚੰਗੀ ਤਰ੍ਹਾਂ ਧੋ ਸਵਾਰ ਕੇ ਇਹਨਾਂ ਦੇ ਉੱਪਰਲੇ ਜਿਹੜੇ ਡੰਡਲ ਜਿਹੇ ਸੀਗੇ, ਉਹ ਕੱਢ ਦਿੱਤੇ ਨੇ। ਤੇ ਇਹ ਮੈਂ ਦੋ ਪਿਆਜ਼ ਬਰੀਕ ਬਰੀਕ ਕੱਟ ਲਏ ਨੇ ਤੇ ਇਹ ਆਪਾਂ ਕਰੀਮ ਪਾਵਾਂਗੇ ਵਿੱਚ 2-3 ਚਮਚੇ। ਤੇ ਇਹ ਆਪਾਂ ਨੇ ਧਨੀਆ ਕੱਟ ਲਿਆ ਥੋੜਾ ਜਿਹਾ। ਇਹ ਇਹਨਾਂ ਨੂੰ ਆਪਾਂ ਨੇ ਅਦਰਕ ਤੇ ਗਾਰਲਿਕ ਨੂੰ ਗ੍ਰਾਈਂਡ ਕਰ ਲੈਣਾ ਆ। ਤੇ ਇਹ ਆਪਾਂ ਨੇ ਟਮਾਟਰ ਬਰੀਕ ਬਰੀਕ ਕਰ ਲੈਣੇ ਨੇ ਦੋ। ਇਹ ਆਪਾਂ ਨੇ ਹਰੀਆਂ ਮਿਰਚਾਂ ਦੋ ਦੋ ਪੀਸਾਂ 'ਚ ਕੱਟ ਲਈਆਂ ਨੇ ਤੇ ਚਿੱਲੀ ਫਲੇਕਸ। ਤੇ ਇਹ ਆਪਾਂ ਥੋੜਾ ਜਿਹਾ ਬਟਰ ਵਿੱਚ ਤੜਕਾ ਲਾਵਾਂਗੇ। ਬਾਕੀ ਨਮਕ ਮਿਰਚ ਜੋ ਵੀ ਪਾਉਣੀ ਆ, ਉਹ ਆਪਣੇ ਟੇਸਟ ਅਕੋਰਡਿੰਗ ਪਾਵਾਂਗੇ। ਲਸਣ ਤੇ ਅਦਰਕ ਨੂੰ ਗ੍ਰਾਈਂਡ ਕਰ ਲੈਣਾ ਆ। ਹਾਂਜੀ, ਟਮਾਟਰ ਤੇ ਅਦਰਕ ਲਸਣ ਮੈਂ ਬਰੀਕ ਬਰੀਕ ਕਰ ਲਿਆ, ਦੋ ਮਿਰਚਾਂ ਬਰੀਕ ਕਰ ਲਈਆਂ ਨੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹ ਜਿਹੜੇ ਆਪਾਂ ਨੇ ਮਸ਼ਰੂਮ ਲਏ ਸੀ, ਮਸ਼ਰੂਮ ਨੂੰ ਥੋੜਾ ਜਿਹਾ ਫਰਾਈ ਕਰਾਂਗੇ। ਗੈਸ ਔਨ ਕੀਤਾ ਤੇ ਕੜਾਹੀ ਵਿੱਚ ਆਪਾਂ ਤੇਲ ਪਾਵਾਂਗੇ ਤੇ ਆਇਲ ਗਰਮ ਹੋਣ ਤੇ ਆਪਾਂ ਵਿੱਚ ਮਸ਼ਰੂਮ ਪਾ ਦੇਵਾਂਗੇ ਤੇ ਮਸ਼ਰੂਮ ਨੂੰ ਹਿਲਾਉਂਦੇ ਰਹਿਣਾ ਆ ਤੇ ਥੋੜਾ ਥੋੜਾ ਹਿਲਾ ਕੇ ਆਪਾਂ ਨੇ ਸ਼ੈਲੋ ਫਰਾਈ ਕਰ ਲੈਣੇ ਨੇ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। ਜੀ ਆਹ ਦੇਖੋ, ਥੋੜੇ ਥੋੜੇ ਆਪਾਂ ਨੇ ਫਰਾਈ ਕਰ ਲੈਣੇ ਆ ਤੇ ਜ਼ਿਆਦਾ ਵੀ ਨਹੀਂ ਕਰਨੇ ਹੈਗੇ। ਸਾਰੇ ਪਾਸਿਆਂ ਤੋਂ ਆਪਾਂ ਅਲਟੇ ਪਲਟੇ ਕਰਕੇ ਮਸ਼ਰੂਮ ਨੂੰ ਫਰਾਈ ਕਰ ਲਵਾਂਗੇ। ਇਹ ਥੋੜੇ ਥੋੜੇ ਸੌਫਟ ਹੋ ਜਾਣਗੇ ਇਹ। ਲਓ ਜੀ, ਇੱਕ ਪਲੇਟ ਵਿੱਚ ਕੱਢ ਦਵਾਂਗੇ। ਹੁਣ ਪਾਵਾਂਗੇ ਆਪਾਂ ਬਟਰ ਤੇ ਬਟਰ ਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ। ਲਓ ਜੀ, ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਥੋੜੀ ਜਿਹੀ ਪਾ ਦੇਵਾਂਗੇ ਆਪਾਂ ਹਿੰਗ। ਲਓ ਜੀ, ਵਿੱਚੇ ਪਾ ਦੇਵਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ। ਹਾਂਜੀ, ਆਪਣਾ ਅਦਰਕ ਤੇ ਲਸਣ ਦੇ ਪੇਸਟ ਨੂੰ ਥੋੜਾ ਜਿਹਾ ਸੇਕ ਲੱਗ ਚੁੱਕਿਆ। ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਹੁਣ ਥੋੜਾ ਜਿਹਾ ਪਿਆਜ਼ਾਂ ਨੂੰ ਭੁੰਨ ਲਵਾਂਗੇ। ਹੁਣ ਪਾਵਾਂਗੇ ਆਪਾਂ ਟੇਸਟ ਅਕੋਰਡਿੰਗ ਨਮਕ। ਨਮਕ ਪਾਉਣ ਦੇ ਨਾਲ ਪਿਆਜ਼ ਜਲਦੀ ਭੁੱਜ ਜਾਂਦੇ ਨੇ। ਦੋ ਮਿਰਚਾਂ ਜਿਹੜੇ ਬਰੀਕ ਬਰੀਕ ਕੱਟੀਆਂ ਸੀ ਤੇ ਟਮਾਟਰ ਕੱਟ ਲਏ ਸੀ ਆਪਾਂ ਨੇ ਬਰੀਕ ਬਰੀਕ। ਤੇ ਇਹ ਆਪਾਂ ਨੇ ਲਈਆਂ ਸੀ ਚਾਰ ਪੰਜ ਮਿਰਚਾਂ, ਆਪਾਂ ਨੇ ਸਾਬਤ ਦੋ ਦੋ ਪੀਸਾਂ 'ਚ ਕਰ ਲਈਆਂ ਸੀ, ਚਿੱਲੀ ਫਲੇਕਸ।
ਇਹਨੂੰ ਸਾਰੇ ਮਸਾਲੇ ਮਿਕਸ ਕਰ ਦਿੱਤੇ ਨੇ ਤੇ ਨਾ ਉਹਨੂੰ ਆਪਾਂ ਥੋੜੀ ਦੇਰ ਦੇ ਲਈ ਢੱਕ ਦਿੰਨੇ ਆ ਭੁੱਜਣ ਵਾਸਤੇ। ਹਾਂਜੀ, ਲਓ ਜੀ, ਆਪਣੇ ਮਸਾਲੇ ਆ ਦੇਖੋ ਤਕਰੀਬਨ ਭੁੱਜ ਚੁੱਕੇ ਨੇ। ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ ਪਾ ਦੇਵਾਂਗੇ ਥੋੜੀ ਜਿਹੀ ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਸਬਜ਼ੀ ਮਸਾਲਾ। ਲਓ ਜੀ, ਇਹ ਪਾ ਦੇਵਾਂਗੇ ਆਪਾਂ ਕਰੀਮ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਨਾ
ਗ੍ਰੇਵੀ ਗ੍ਰੇਵੀ ਜਿਹੀ ਹੋ ਗਈ।
ਗ੍ਰੇਵੀ ਗ੍ਰੇਵੀ ਜੀ ਬਣ ਗਈ। ਲਓ ਜੀ, ਦੇਖੋ ਕਿੰਨੀ ਸੋਹਣੀ ਗ੍ਰੇਵੀ ਬਣ ਚੁੱਕੀ ਹੈ। ਵਿੱਚੇ ਪਾ ਦੇਵਾਂਗੇ ਆਪਾਂ ਮਸ਼ਰੂਮ। ਸ਼ੈਲੋ ਫਰਾਈ ਕੀਤੀਆਂ ਸੀ ਆਪਾਂ ਨੇ ਪਹਿਲਾਂ। ਹਲਦੀ ਨਹੀਂ ਆਪਾਂ ਨੇ ਪਾਉਣੀ ਹੈਗੀ ਤੇ ਇਹ ਸਬਜ਼ੀ ਮਸਾਲੇ ਨੇ ਆਪਣਾ ਹੀ ਰੰਗ ਛੱਡ ਦਿੱਤਾ ਹੈ। ਗ੍ਰੇਵੀ ਨੂੰ ਪਤਲਾ ਕਰਨ ਵਾਸਤੇ ਥੋੜਾ ਜਿਹਾ ਪਾਣੀ ਪਾ ਦੇਵਾਂਗੇ। ਲਓ ਜੀ, ਆਪਾਂ ਨੂੰ ਹੁਣ ਇਹਨੂੰ ਰਿੱਝਣ ਵਾਸਤੇ ਢੱਕ ਦੇਵਾਂਗੇ। ਲਓ ਜੀ, ਆਪਣੇ Creamy Garlic Mashroom ਦੀ ਸਬਜ਼ੀ ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੋ ਰਹੀ ਆ। ਤਕਰੀਬਨ ਇਹ ਬਣ ਹੀ ਚੁੱਕੀ ਆ। ਆਪਾਂ ਹੁਣ ਇਹਦੇ ਵਿੱਚ ਧਨੀਆ ਪਾਵਾਂਗੇ। ਹਾਂਜੀ, ਲਓ ਜੀ, ਆਪਾਂ ਧਨੀਆ ਪਾ ਦਿੰਨੇ ਆ ਉੱਪਰ, ਧਨੀਆ ਗਾਰਨਿਸ਼ ਕਰ ਦਿੰਨੇ ਆ। ਦੇਖੋ ਕਿੰਨੀ ਸੋਹਣੀ Creamy Garlic Mashroom ਦੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਲਓ ਜੀ, ਗੈਸ ਕਰ ਦਿੰਨੇ ਆਪਾਂ ਬੰਦ। ਲਓ ਜੀ, ਹੁਣ ਆਪਾਂ ਇਹਨੂੰ ਸਰਵ ਕਰਨ ਦੇ ਲਈ ਇੱਕ ਬਾਉਲ ਵਿੱਚ ਕੱਢ ਲੈਂਦੇ ਆ। ਬਹੁਤ ਹੀ ਸੋਹਣੀ ਸਬਜ਼ੀ ਬਣੀ ਆ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ।
3।
ਹਾਂਜੀ, ਮੇਰੀ Creamy Garlic Mashroom ਦੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਆ ਦੇਖੋ, ਬਹੁਤ ਹੀ ਸੌਫਟ ਹੋ ਗਿਆ ਮਸ਼ਰੂਮ ਵਿੱਚ। ਤੇ ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਇੱਕ ਵਾਰੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਰੈਸਪੀ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।